ਪਹਿਲੀ ਵਾਰ ਜਾ ਰਹੇ ਹੋ, ਪਹਿਲੇ ਵੀ ਆਪ ਜੀ ਸਫ਼ਰ ਕੀਤਾ ਇੱਦਾਂ?
ਮੇਰੀ ਸੱਤਵੀਂ ਯਾਤਰਾ ਹੈਗੀ ਹੈ।
ਸੱਤਵੀਂ ਯਾਤਰਾ।
ਪਹਿਲੀ ਪੈਦਲ ਪਹਿਲੀ ਯਾਤਰਾ ਹੈਗੀ ਹੈ।
ਅੱਛਾ ਜੀ।
ਬਾਈਕਾਂ ਤੇ ਗਿਆ ਤਿੰਨ ਚਾਰ ਵਾਰੀ, ਇੱਕ ਅੱਧੀ ਵਾਰ ਗੱਡੀ ਤੇ ਗਿਆ, ਇੱਕ ਅੱਧੀ ਵਾਰ ਮਤਲਬ ਬਾਈਕ ਉੱਤੇ ਆਪਣਾ ਦੋਸਤਾਂ ਨਾਲ ਗਿਆ।
ਜੀ ਜੀ ਜੀ। ਤੇ ਇਸ ਚੀਜ਼ ਦੀ ਪ੍ਰੇਰਣਾ ਕਿਵੇਂ ਮਿਲਦੀ ਕਿ ਆਪਾਂ ਪੈਦਲ ਯਾਤਰਾ ਕਰਨੀ ਹੈ?
ਸੱਤਵੀਂ ਯਾਤਰਾ ਹੈਗੀ ਹੈ।
ਕਿਉਂਕਿ ਪੈਦਲ ਤਾਂ ਬਹੁਤ ਔਖਾ ਹੁੰਦਾ। ਅੱਜ ਕੱਲ੍ਹ ਤਾਂ ਜੇ ਲੋਕੀ ਦੋ ਕਿਲੋਮੀਟਰ ਵੀ ਜਾਣਾ ਹੋਏ ਨਾ, ਕਹਿੰਦੇ ਨੇ ਕਿ ਸਬਜ਼ੀ ਲੈਣ ਵੀ ਜਾਣਾ ਹੈ ਤਾਂ ਵੀ ਸਕੂਟਰ ਬਾਹਰ ਕੱਢਦੇ ਨੇ, ਸਕੂਟਰ ਤੇ ਜਾਣਾ।
ਲੇਕਿਨ ਅਗਰ ਤੁਸੀਂ ਸੋਚ ਲਓ ਕਿ ਮੈਂ ਗੁਰੂ ਮਹਾਰਾਜ ਨੂੰ ਮਿਲਣਾ ਹੈ ਔਰ ਸੱਚੇ ਦਿਲੋਂ ਘਰੋਂ ਨਿਕਲੋ, ਹੇ ਸੱਚੇ ਪਾਤਸ਼ਾਹ, ਮੈਂ ਮਤਲਬ ਪੈਦਲ ਯਾਤਰਾ ਕਰਨੀ ਹੈ, ਤੇ ਉਹ ਆਪਣੇ ਆਪ ਹੀ ਅੰਗ ਸੰਗ ਸਹਾਈ ਹੋਤਾ ਹੈ ਹੁੰਦਾ ਹੈ। ਕਿਸੇ ਚੀਜ਼ ਦੀ ਦਿੱਕਤ ਨਹੀਂ ਹੁੰਦੀ। ਮਤਲਬ ਮੈਨੂੰ ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ ਹੈਗੀ, ਨਾ ਮੈਨੂੰ ਬਿਲਕੁਲ ਥਕਾਵਟ ਹੈਗੀ ਹੈ। ਮੈਂ ਬਿਲਕੁਲ ਫਰੈਸ਼ ਫੀਲ ਕਰ ਰਿਹਾ।
ਠੀਕ ਹੈ ਜੀ।
ਮਤਲਬ ਜਿਵੇਂ ਜਿਵੇਂ ਪੈ ਆ ਰਿਹਾ ਪੈਂਡਾ, ਉਵੇਂ ਉਵੇਂ ਜੋਸ਼ ਹੋਰ ਵੱਧ ਰਿਹਾ ਹੈ।
ਵਾਹ ਜੀ ਵਾਹ। ਤੇ ਇਹ ਆਪ ਜੀ ਨੇ ਯਾਤਰਾ ਕਦੋਂ ਸ਼ੁਰੂ ਕੀਤੀ ਸੀ, ਕਿੰਨੇ ਦਿਨ ਹੋ ਚੁੱਕੇ ਨੇ ਆਪ ਜੀ ਨੂੰ?
ਅੱਜ ਮੇਰਾ ਸੋਲ੍ਹਵਾਂ ਦਿਨ ਹੈਗਾ। ਮੈਂ ਦੋ ਤਰੀਕ ਸਵੇਰੇ ਪੰਜ ਵਜੇ ਆਪਣੇ ਘਰੋਂ ਯਾਤਰਾ ਸਟਾਰਟ ਕੀਤੀ ਸੀ ਪਾਲਮ ਦਿੱਲੀ ਤੋਂ।
ਠੀਕ ਹੈ ਜੀ। ਤੇ ਇਸ ਸਫ਼ਰ ਦੇ ਦੌਰਾਨ ਆਪ ਜੀ ਨੂੰ ਕਿਹੜੀ ਕਿਹੜੀ ਕੋਈ ਦਿੱਕਤ ਦਾ ਸਫ਼ਰ ਹੈ? ਦਿੱਕਤ ਜਦੋਂ ਗੁਰੂ ਸਾਹਿਬ ਜੀ ਦੀ ਤਾਂ ਆਪਾਂ ਕਾਰ 'ਚ ਜਾਂਦੇ ਹਾਂ, ਕੋਈ ਦਿੱਕਤ ਨਹੀਂ ਆਉਂਦੀ, ਫਿਰ ਵੀ ਮਤਲਬ ਕਿ ਅਗਰ ਕੋਈ ਪੈਦਲ ਯਾਤਰਾ ਕਰਨਾ ਚਾਹੁੰਦਾ ਹੈ ਤਾਂ ਉਹਨੂੰ ਕਿਹੜੀ ਕਿਹੜੀ ਗੱਲ ਦਾ ਧਿਆਨ ਰੱਖਣਾ ਚਾਹੀਦਾ, ਕਿਹੜੀ ਕਿਹੜੀ ਦਿੱਕਤ ਆ ਸਕਦੀ ਹੈ?
ਦਿੱਕਤ ਮੇਰੇ ਹਿਸਾਬ ਨਾਲ ਤਾਂ ਕੋਈ ਨਹੀਂ ਆ ਸਕਦੀ, ਅਗਰ ਤੁਸੀਂ ਸੱਚੇ ਦਿਲੋਂ ਨਿਕਲੋਗੇ। ਰ- ਗੁਰੂ ਮਹਾਰਾਜ ਆਪਣੇ ਆਪ ਹੀ ਬੰਦੇ ਭੇਜ ਦਿੰਦੇ ਆ। ਸਾਨੂੰ ਇੱਕ ਦੋ ਵਾਰੀ ਰਾਤੀ ਦਿੱਕਤ ਆਈ ਸੀ, ਅਸੀਂ ਬਾਬਾ ਜੀ ਦਾ ਅਰਦਾਸ ਕੀਤੀ, ਹੇ ਸੱਚੇ ਪਾਤਸ਼ਾਹ, ਗੁਰੂ ਦਾ ਕੋਈ ਸਿੱਖ ਭੇਜੋ। ਤੇ ਸੌ ਮੀਟਰ ਅੱਗੇ ਚਲੇ ਤੇ ਉੱਥੇ ਹੋਟਲ ਸੀਗਾ, ਉਹ ਸਿੱਖਾਂ ਸਿੰਘ ਦਾ ਹੀ ਸੀਗਾ ਹੋਟਲ।
ਹੂੰ।
ਉਹਨਾਂ ਨੇ ਸਾਨੂੰ ਸਟੇ ਕਰਵਾਇਆ ਪੂਰੀ ਰਾਤ। ਉਹਨਾਂ ਨੇ ਕਿਹਾ ਤੁਸੀਂ ਰੁਕੋ, ਨਾਸ਼ਤਾ ਪਾਣੀ ਵੀ ਕਰਾਇਆ ਸਵੇਰੇ, ਰਾਤੀ ਡਿਨਰ ਵੀ ਕਰਾਇਆ।
ਜੀ ਜੀ ਜੀ। ਜਿਹੜਾ ਅ, ਆਪਾਂ ਕਹਿੰਦੇ ਕਿ ਗਰਾਊਂਡ ਹੈ ਨਾ, ਉੱਥੇ ਤਾਂ ਸਟੇ ਦਾ ਇੰਤਜ਼ਾਮ ਹੋ ਜਾਂਦਾ ਹੈ। ਪਹਾੜੀ ਇਲਾਕੇ 'ਚ ਕਾਫੀ ਦੂਰ ਦੂਰ ਤੱਕ ਘਰ ਹੁੰਦੇ ਨੇ, ਤੇ ਇੱਥੇ ਫਿਰ ਸਟੇ ਦਾ ਕਿਵੇਂ ਅ, ਕਰਦੇ ਹੋ ਜੀ?
ਪਹਾੜਾਂ 'ਤੇ ਵੀ ਮੈਂ ਸਟੇ ਕੀਤੀ ਹੈ। ਪਿੱਛੇ ਇੱਕ ਕ੍ਰੇਸਰ ਸੀਗਾ ਤੇ ਗਾਰਡ ਸੀਗਾ, ਬੜੀ ਗੁਰੂ ਮਹਾਰਾਜ ਦੀ ਕਿਰਪਾ ਹੈਗੀ ਹੈ, ਮੈਂ ਉਹਨੂੰ ਪੁ- ਪੁੱਛਿਆ ਤੇ ਉਹਨੇ ਇੱਕ ਵਾਰੀ ਵੀ ਮਤਲਬ ਕੋਈ ਸਵਾਲ ਜਵਾਬ ਨਹੀਂ ਕੀਤਾ। ਆਈਡੀ ਮੰਗੀ, ਉਹਨਾਂ ਨੇ ਕਿਹਾ ਟੀਨ ਹੈਗਾ ਇੱਥੇ, ਨੀਚੇ ਪੈ ਜਾਓ, ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਵੀਰ ਜੀ, ਅਖੀਰ ਦੇ ਵਿੱਚ ਜਿਹੜੇ ਸਾਡੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਕੁਝ ਸੁਨੇਹਾ ਦੇਣਾ ਚਾਹੋਗੇ ਇੱਕ ਹੋਣ ਦੇ ਲਈ? ਕਿਉਂਕਿ ਆਪਾਂ ਇਹ ਬੜਾ ਦੇਖ ਰਹੇ ਹਾਂ ਕਿ ਅੱਜ ਅਸੀਂ ਤਾਂ ਵੱਖਰੇ ਹੋ ਚੁੱਕੇ ਹਾਂ ਕਈ ਚੀਜ਼ਾਂ ਦੇ ਨਾਮ ਦੇ ਪਿੱਛੇ, ਇੱਕ ਹੋਣ ਲਈ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਇਹੀ ਚਾਹਨਾ ਅਹ ਕਹਿਣਾ ਚਾਹਾਂਗਾ ਸਾਰੇ ਗੁਰਸਿੱਖਾਂ ਭਰਾਵਾਂ ਨੂੰ ਕਿ ਆਪਣੇ ਦਾੜਾ ਕੇਸ ਪ੍ਰਕਾਸ਼ ਕਰੋ, ਨਾਲੇ ਗੁਰੂ ਨਾਲ ਜੁੜੋ, ਨਾਲੇ ਕੀ ਕਹਿੰਦੇ ਨੇ, ਜਿਹੜੇ ਵੀ ਅਗਰ ਹੇਮਕੁੰਟ ਸਾਹਿਬ ਯਾਤਰਾ ਕਰ ਰਹੇ ਨੇ ਤੇ ਜਿਹੜੇ ਮੇਰੇ ਵੀਰ ਜਵਾਨ ਹੈਗੇ ਨੇ, ਉਹ ਕਿਰਪਾ ਕਰਕੇ ਪੈਦਲ ਹੀ ਕਰੋ, ਖੱਚਰਾਂ ਵਗੈਰਾ ਤੇ ਨਾ ਕਰੋ, ਕਿਉਂਕਿ ਖੱਚਰਾਂ ਤੇ ਉਹਨਾਂ ਨੂੰ ਬੜਾ ਮਤਲਬ ਕਸ਼ਟ ਹੁੰਦਾ ਹੈ ਤੇ ਕਿਸੇ ਨੂੰ ਕਸ਼ਟ ਦੇ ਕੇ ਆਪਾਂ ਯਾਤਰਾ ਕਰੀਏ ਤੇ ਫਿਰ ਉਸ ਚੀਜ਼ ਦਾ ਕੋਈ ਫਾਇਦਾ ਨਹੀਂ ਹੈਗਾ। ਬਾਕੀ ਬਜ਼ੁਰਗਾਂ ਵਗੈਰਾ ਵਾਸਤੇ ਕੋਈ ਉਹ ਨਹੀਂ ਹੈਗੀ, ਉਹ ਕਰ ਸਕਦੇ ਆ ਕਿਉਂਕਿ ਉਹਨਾਂ ਨੂੰ ਦਿੱਕਤ ਹੁੰਦੀ ਹੈ।
ਜੀ ਵੀਰ ਜੀ, ਇੱਕ ਮੈਂ ਆਪ ਜੀ ਨੂੰ ਜ਼ਰੂਰ ਕਹਿਣਾ ਚਾਹਾਂਗਾ, ਮੇਰਾ ਬੇਟਾ ਹੈ ਜੀ, ਇਹ ਸਿੱਖ ਇਤਿਹਾਸ ਨਾਲ ਜੁੜੇ ਹੋਏ ਸਵਾਲ ਜਵਾਬ ਦੀ ਵੀਡੀਓ ਤਿਆਰ ਕਰਦਾ ਹੈ। ਆਪ ਜੀ ਦਸ ਗੁਰੂਆਂ ਦੇ ਅ, ਪਿਤਾ ਜੀ ਦਾ ਨਾਮ ਜਾਂ ਹੋਰ ਕੁਝ ਪੁੱਛਣਾ ਚਾਹੋ ਪੁੱਛ ਸਕਦੇ ਹੋ, ਉਹਨੂੰ ਸਾਰਾ ਯਾਦ ਹੋਏਗਾ ਕਿ ਇਹਦੀ ਤਿਆਰੀ ਕਰਾਈ ਹੋਈ ਹੈ। ਤਾਂ ਵੀ ਜ਼ਰੂਰ ਪੁੱਛੋ ਜੀ, ਜ਼ਰੂਰ।
ਦਸਾਂ ਗੁਰੂਆਂ ਦੇ ਚਾਰ ਸਾਹਿਬਜ਼ਾਦੇ ਦੇ ਨਾਮ ਦੱਸ ਦਿਓ।
ਚਾਰ ਸਾਹਿਬ ਚਾਰ ਸਾਹਿਬ
ਦਸਾਂ ਗੁਰੂਆਂ ਦੇ ਪਹਿਲੇ।
ਦਸ ਗੁਰੂਆਂ ਦੇ ਨਾਮ,
ਦਸਾਂ ਗੁਰੂਆਂ ਦੇ। ਸਭ ਤੋਂ ਪਹਿਲਾਂ ਗੁਰੂ ਤੇ
ਗੁਰੂ ਸਾਹਿਬ ਜੀ ਦੇ ਨਾਮ ਤੇ ਗੁਰੂ ਸਾਹਿਬ ਜੀ ਦੇ ਪਿਤਾ ਜੀ ਦੇ ਨਾਮ ਵੀ ਦੱਸ ਦਿਓ।
ਠੀਕ ਹੈ। ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਪਹਿਲੇ ਪਾਤਸ਼ਾਹ, ਉਹਨਾਂ ਦੇ ਪਿਤਾ ਜੀ ਦਾ ਨਾਮ ਬਾਬਾ ਕਲਿਆਣ ਦਾਸ ਜੀ। ਦੂਜੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਜੀ, ਉਹਨਾਂ ਦੇ ਪਿਤਾ ਜੀ ਦਾ ਨਾਮ ਭਾਈ ਫੇਰੂਮਲ ਜੀ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਜੀ, ਉਹਨਾਂ ਦੇ ਪਿਤਾ ਜੀ ਦਾ ਨਾਮ ਸ੍ਰੀ ਤੇਜਭਾਨ ਜੀ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਸਾਹਿਬ ਜੀ, ਉਹਨਾਂ ਦੇ ਪਿਤਾ ਜੀ ਦਾ ਨਾਮ ਹਰੀਦਾ ਹਰਦਾਸ ਜੀ ਅਤੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ, ਉਹਨਾਂ ਦੇ ਪਿਤਾ ਜੀ ਦਾ ਨਾਮ ਗੁਰੂ ਰਾਮਦਾਸ ਸਾਹਿਬ ਜੀ।
ਹੂੰ।
ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਦੇ ਪਿਤਾ ਜੀ ਦਾ ਨਾਮ ਗੁਰੂ ਅਰਜਨ ਸਾਹਿਬ ਜੀ। ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ, ਉਹਨਾਂ ਦੇ ਪਿਤਾ ਜੀ ਦਾ ਨਾਮ ਬਾਬਾ ਗੁਰਦਿੱਤਾ ਜੀ ਅਤੇ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਉਹਨਾਂ ਦੇ ਪਿਤਾ ਜੀ ਦਾ ਪਿਤਾ ਜੀ ਦਾ ਨਾਮ ਸ੍ਰੀ ਹਰਰਾਏ ਜੀ।
ਹੂੰ। ਹੂੰ।
ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਤਾ ਜੀ ਦਾ ਨਾਮ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਜੀ ਦਾ ਨਾਮ ਗੁਰੂ ਤੇਗ ਬਹਾਦਰ ਸਾਹਿਬ।
ਠੀਕ ਹੈ ਜੀ। ਭਾਈ ਸਾਹਿਬ, ਕਿੱਦਾਂ ਲੱਗਿਆ?
ਬਹੁਤ ਵਧੀਆ ਲੱਗਿਆ ਮੈਨੂੰ, ਆਨੰਦ ਆ ਗਿਆ, ਥਕਾਵਟ ਬਿਲਕੁਲ ਵੀ ਨਹੀਂ ਹੈਗੀ।
ਮੈਂ ਭਾਈ ਸਾਹਿਬ ਇੱਕ ਜ਼ਰੂਰ ਅ, ਜੀ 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 ਠੀਕ ਹੈ ਜੀ।
ਬਿਲਕੁਲ, ਮਤਲਬ ਮੈਂ ਫਰੈਸ਼ ਫੀਲ ਕਰਾਂ। ਐਵੇਂ ਮੈਨੂੰ ਗੁਰੂ ਦੇ ਸਿੰਘ ਮਿਲਦੇ ਹਨ ਰਹਿਣ ਰਸਤੇ ਹਰ ਦੋ ਦੋ ਤਿੰਨ ਤਿੰਨ ਕਿਲੋਮੀਟਰ ਬਾਅਦ, ਤੇ ਮੈਂ ਜਲਦੀ ਪੈਂਡਾ ਤੈਅ ਕਰ ਲਾਂਗਾ।
ਜੀ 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 ਇੱਕ ਛੋਟੀ ਜਿਹੀ ਬੇਨਤੀ ਜ਼ਰੂਰ ਕਰੋ। ਮੈਂ ਨਾ ਪਿੱਛੇ ਪੌਂਟਾ ਸਾਹਿਬ ਰੁਕਿਆ ਜੀ, ਤੇ ਉੱਥੇ ਕੁਝ ਵੀਰ ਜਿਹੜੇ ਕਹਿੰਦੇ ਅਸੀਂ ਸੱਤ ਅੱਠ ਸਾਲ ਤੋਂ ਸਫ਼ਰ ਕਰ ਰਹੇ ਹਾਂ, ਹੈ ਨਾ ਜੀ, ਤੇ ਅਸੀਂ ਜਦੋਂ ਉਹਨਾਂ ਨੂੰ ਸਿਰਫ ਇੰਨਾ ਕੁ ਪੁੱਛਿਆ ਕਿ ਬਾਬਾ ਅ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦਾ ਜਨਮ ਕਿੱਥੇ ਹੋਇਆ, ਉਹਨਾਂ ਨੂੰ ਨਹੀਂ ਪਤਾ ਸੀ ਕਿ ਉਸੇ ਥਾਂ ਤੇ ਹੋਇਆ। ਕਿ ਆਪਾਂ ਜਿੱਥੇ ਵੀ ਜਾਂਦੇ ਹਾਂ ਉੱਥੇ ਦਾ ਇਤਿਹਾਸ ਜ਼ਰੂਰ ਪੜ੍ਹਿਆ ਕਰੀਏ, ਇਹ ਜ਼ਰੂਰ ਆਪ ਜੀ ਬੇਨਤੀ ਕਰੋ।
ਆਪਾਂ ਜਿੱਥੇ ਵੀ ਮਤਲਬ ਜਿਹੜੇ ਵੀ ਗੁਰੂ ਘਰ ਜਾਂਦੇ ਹਾਂ, ਉੱਥੇ ਦਾ ਇਤਿਹਾਸ ਦਸ ਮਿੰਟ ਰੁਕ ਕੇ, ਅਗਰ ਮਤਲਬ ਪੜ੍ਹ ਨਹੀਂ ਸਕਦਾ ਕੋਈ ਬੰਦਾ ਤੇ ਉੱਥੇ ਗ੍ਰੰਥੀ ਸਾਹਿਬ ਹੁੰਦੇ ਨੇ, ਉਹਨਾਂ ਕੋਲੋਂ ਪੁੱਛੋ, ਉਹ ਦੱਸਦੇ ਨੇ।
ਬਹੁਤ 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 ਧੰਨਵਾਦ ਭਾਈ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।